ਨਿਸ਼ਾਨ ਸਾਹਿਬ ਨੂੰ ਮੱਥਾ ਨਹੀਂ ਟੇਕਣਾ ਚਾਹੀਦਾ। ਬੜੇ ਵਿਦਵਾਨ ਆ ਗਏ ਜਿਹੜੇ ਚਾਰ ਕਿਤਾਬਾਂ ਪੜ੍ਹ ਕੇ ਕਹਿੰਦੇ ਨੇ ਤੇ ਕੇਵਲ ਨਿਸ਼ਾਨੀ ਹੈ, ਨਿਸ਼ਾਨੀ ਗੁਰਦੁਆਰੇ ਦੀ ਨਿਸ਼ਾਨੀ ਹੈ, ਲੋਕ ਤੇ ਐਵੇਂ ਮੱਥਾ ਟੇਕੀ ਜਾਂਦੇ ਨਿਸ਼ਾਨ ਸਾਹਿਬ ਨੂੰ। ਪਰ ਸਾਧ ਸੰਗਤ ਜੀ, ਅਸੀਂ ਨਿਸ਼ਾਨ ਸਾਹਿਬ ਦੇ ਥੜੇ ਨੂੰ ਮੱਥਾ ਨਹੀਂ ਟੇਕਦੇ, ਅਸੀਂ ਨਿਸ਼ਾਨ ਸਾਹਿਬ ਦੇ ਲੋਹੇ ਦੇ ਪਾਈਪ ਨੂੰ ਮੱਥਾ ਨਹੀਂ ਟੇਕਦੇ। ਸਿੱਖ ਨਮਸਕਾਰ ਕਰਦਾ ਹੈ ਤੇ ਉੱਪਰ ਬਣੇ ਹੋਏ ਖੰਡੇ ਨੂੰ ਨਮਸਕਾਰ ਕਰਦਾ ਹੈ, ਜਿਸ ਨੂੰ ਸਤਿਗੁਰੂ ਗਰੀਬ ਨਵਾਜ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀਆਂ ਨੇ ਬਚਨ ਕੀਤੇ ਨੇ, ਅਸ ਕਿਰਪਾਨ ਖੰਡੋ ਖੜਗ ਤੁਬਕ ਤਵਰ ਅਰ ਤੀਰ, ਸੈਫ ਸਰੋਹੀ ਸਹਿ ਥੀ ਯਹ ਹਮਾਰੇ ਪੀਰ। ਕਿਉਂ ਨਾ ਮੱਥੇ ਟੇਕੀਏ, ਕਿਉਂ ਨਾ ਨਮਸਕਾਰਾਂ ਕਰੀਏ ਭਾਈ? ਇਹ ਨਿਸ਼ਾਨ, ਇਹ ਖੰਡੇ, ਇਹ ਸ਼ਸਤਰ ਸਾਡੇ।